ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਮੀਰ ਸਿੰਘ ਜੀ ਕਾਲਕਾ ਸਾਹਿਬ, ਜਗ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਜੀ ਕਾਹਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੱਚੀ ਅਗਸਤ ਤੋਂ ਪਿੰਡ ਡੇਰਾ ਪਠਾਣਾ, ਹਲਕਾ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਬਟਾਲਾ ਰੋਡ ਤੇ ਜਿਹੜਾ ਇਹ ਪਿੰਡ ਸਥਿਤ ਆ, ਇੱਥੇ ਗੁਰੂ ਕੇ ਲੰਗਰ ਪੱਚੀ ਅਗਸਤ ਤੋਂ ਲਗਾਤਾਰ ਜਿਹੜੇ ਆ ਚੱਲ ਰਹੇ ਆ। ਤੇ ਸਾਡਾ ਅਗਲਾ ਜਿਹੜਾ ਗੁਰੂ ਕੇ ਲੰਗਰ ਆ, ਉਹ ਤਿੰਨ ਚਾਰ ਦਿਨ ਤੋਂ ਅਸੀਂ ਦੂਸਰਾ ਕੈਂਪ ਜਿਹੜਾ ਵਾ ਅਜਨਾਲੇ ਸੱਕੀ ਦੇ ਪੁਲ ਦੇ ਉੱਤੇ ਜਿਹੜਾ ਵਾ ਲਗਾਇਆ ਵਾ। ਇੱਥੇ ਸਾਡੇ ਵਲੰਟੀਅਰ ਪਿੰਡ ਦੀਆਂ ਸਾਰੀਆਂ ਟੀਮਾਂ ਦੇ ਨਾਲ ਸਹਿਯੋਗ ਕਰਕੇ, ਪੰਚਾਇਤ ਦੇ ਨਾਲ ਸਹਿਯੋਗ ਕਰਕੇ, ਪਿੰਡ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਨੌਜਵਾਨ ਜਿਹੜੀ ਆ ਟੀਮ ਨੇ, ਜਿੰਨੀ ਦੇਰ ਜਿਹੜੇ ਸਾਡੇ ਭਰਾ ਨੇ ਉਹ ਹੜ੍ਹਾਂ ਪੀੜਤਾਂ ਤੋਂ ਜਿਹੜੀ ਆ ਰਾਹਤ ਮਹਿਸੂਸ ਨਹੀਂ ਚੰਗੀ ਤਰ੍ਹਾਂ ਕਰ ਲੈਂਦੇ, ਆਪਣੇ ਪੈਰਾਂ ਸਿਰ ਨਹੀਂ ਹੋ ਜਾਂਦੇ, ਉਨੀ ਦੇਰ ਇਹ ਜਿਹੜੇ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਕੇ ਲੰਗਰ ਜਿਹੜੇ ਆ ਇੱਥੇ ਵੀ ਡੇਰਾ ਪਠਾਣਾ ਕੈਂਪ ਦੇ ਵਿੱਚ ਵੀ ਤੇ ਅਜਨਾਲੇ ਕੈਂਪ ਦੇ ਵਿੱਚ ਵੀ ਇਹ ਲਗਾਤਾਰ ਜਾਰੀ ਰਹਿਣਗੇ। ਤੇ ਸਾਡੀਆਂ ਜਿਹੜੀਆਂ ਨੇ ਟੀਮਾਂ ਨੇ ਵਲੰਟੀਅਰ ਦੀਆਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਪਿੰਡਾਂ ਦੇ ਨੌਜਵਾਨ ਨਾਲ, ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ, ਇਲਾਕੇ ਦੇ ਪ੍ਰਬੰਧਕਾਂ ਦੇ ਨਾਲ ਜਿਹੜਾ ਵਾ ਸਹਿਯੋਗ ਕਰਕੇ ਲਗਾਤਾਰ ਨਿਰੰਤਰ ਜਿਹੜਾ ਵਾ ਗੁਰੂ ਕੇ ਲੰਗਰ, ਬੇਜ਼ਬਾਨਿਆਂ ਲਈ, ਪਸ਼ੂ ਪਸ਼ੂਆਂ ਲਈ ਜਿਹੜਾ ਚਾਰਾ, ਹੋਰ ਜ਼ਰੂਰੀ ਵਸਤਾਂ, ਇਦਾਂ ਹੀ ਇਹ ਗੁਰੂ ਕੇ ਲੰਗਰ ਨਿਰੰਤਰ ਜਿਹੜੇ ਆ ਜਾਰੀ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਰਾਹਤ ਕੈਂਪ ਜਿਹੜਾ ਤਕਰੀਬਨ ਪਿਛਲੇ ਤੇਰਾਂ ਚੌਦਾਂ ਦਿਨ ਤੋਂ ਲੱਗਿਆ, ਜਿਸ ਵਕਤ ਪੂਰਾ ਪਾਣੀ ਦਾ ਬਹਾਵ ਸੀ ਇੱਥੇ ਔਰ ਹਰ ਤਰੀਕੇ ਦੀ ਜਿਹੜੀ ਇੱਥੇ ਦੀ ਫਸਲ ਹੈ ਜਿਹੜੀ ਆ ਉਹ ਬਿਲਕੁਲ ਤਹਿਸ ਨਹਿਸ ਹੋ ਗਈ। ਔਰ ਇੱਥੇ ਕੈਂਪ ਇਸ ਕਰਕੇ ਲਾਇਆ ਗਿਆ ਕਿਉਂਕਿ ਲੋਕਾਂ ਦੇ ਘਰ ਤੱਕ ਪਹੁੰਚਦੀ ਸਮੱਗਰੀ ਨਹੀਂ ਸੀ ਉਹਨਾਂ ਕੋਲੋਂ, ਲੰਗਰ ਦੇ ਪ੍ਰਬੰਧ ਨਹੀਂ ਹੋ ਰਹੇ ਸੀ, ਰਸਦਾਂ ਨਹੀਂ ਸੀ। ਸੋ ਇੱਥੇ ਦੇ ਪਿੰਡ ਇਹ ਜਿਹੜਾ ਡੇਰਾ ਅ, ਪਠਾਣਾ, ਇਹ ਪਿੰਡ ਦੇ ਸਾਰੇ ਸਹਿਯੋਗੀਆਂ ਨੇ ਮਿਲ ਕੇ ਜਿਸ ਤਰੀਕੇ ਦੇ ਨਾਲ ਅ, ਸਾਡਾ ਸਾਥ ਦਿੱਤਾ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ। ਔਰ ਲਗਾਤਾਰ ਇਹ ਸਾਡੀ ਜਿਹੜੀ ਟੀਮ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਸਟਾਫ ਦੀ, ਸਾਡੇ ਵੋਲੰਟੀਅਰਸ ਦੀ, ਸਰਦਾਰ ਮਨਜੀਤ ਸਿੰਘ ਭੋਮਾ ਹੋਣਾਂ ਦੀ, ਇਹ ਲਗਾਤਾਰ ਇਸ ਚੀਜ਼ ਦਾ ਨਿਰੀਖਣ ਕਰ ਰਹੇ ਹੈ ਕਿ ਜਿਹੜੀ ਜਿਹੜੀ ਚੀਜ਼ ਦੀ ਇੱਥੇ ਰਿਕੁਆਇਰਮੈਂਟ ਹੋਏ ਉਹ ਅਸੀਂ ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਮੇਸ਼ਾ ਜਿਹੜੀਆਂ ਵੀ ਸੇਵਾ ਦੇ ਵਿੱਚ ਹਿੱਸਾ ਪਾਇਆ, ਉਹਦੇ ਵਿੱਚ ਬੜੀ ਵੱਡੀ ਪਾਰਦਰਸ਼ਤਾ ਦੇਖੀ ਹੈ ਔਰ ਉਹਦੇ ਉੱਤੇ ਪੂਰਾ ਕੰਟਰੋਲ ਰੱਖਿਆ। ਅੱਜ ਅਸੀਂ ਸਾਡੀ ਟੀਮਾਂ ਜਿੱਥੇ ਨਿਰੰਤਰ ਇਹਨੂੰ ਦੇਖ ਰਹੀ ਹੈ, ਅਸੀਂ ਆਪ ਜਗਦੀਪ ਸਿੰਘ ਕਾਹਲੋਂ ਜੀ ਦੂਜੀ ਵਾਰ ਆ ਰਹੇ ਹੈ। ਮੈਂ ਆਪ ਇੱਥੇ ਆ ਕੇ ਦੇਖਿਆ ਔਰ ਉਹਨਾਂ ਘਰਾਂ ਤੱਕ ਅਸੀਂ ਹੋ ਕੇ ਆਏ ਹਾਂ ਜਿੱਥੇ ਅੱਜ ਵੀ, ਅਜਨਾਲੇ ਵਰਗੇ ਹਲਕੇ 'ਚ ਜਿੱਥੇ ਅੱਜ ਵੀ ਲੋਕਾਂ ਦੇ ਕੋਲ ਪਹੁੰਚਣ ਦਾ ਸਾਧਨ ਨਹੀਂ ਹੈ, ਉੱਥੇ ਸਾਨੂੰ ਕਿਸ਼ਤੀ 'ਚ ਜਾਣਾ ਪਿਆ। ਸੋ ਉਹਨਾਂ ਨੂੰ ਜਿਹੜੀ ਵੀ ਚੀਜ਼ ਦੀ ਰਿਕੁਆਇਰਮੈਂਟ ਹੈ, ਉਹਨੂੰ ਪ੍ਰੋਪਰ ਮੁਹੱਈਆ ਕਰਾ ਸਕੀਏ, ਇਹ ਅਸੀਂ ਪੂਰਾ ਦੇਖ ਰਹੇ ਹਾਂ। ਅੱਜ ਜਿਸ ਤਰੀਕੇ ਦੇ ਨਾਲ ਇੱਥੇ ਲੋਕਾਂ ਦੇ ਕੋਲੋਂ ਕੱਪੜੇ ਲੱਤੇ ਖਤਾ ਖਰਾਬ ਹੋ ਗਏ ਨੇ ਪਿੰਡਾਂ ਦੇ ਵਿੱਚ, ਉਹਨਾਂ ਲਈ ਅੱਜ ਟਰੈਕ ਸੂਟਸ ਦਿੱਤੇ ਗਏ ਨੇ, ਤਰਪਾਲਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਮੈਡੀਕਲ ਕਿਟਸ ਬਣਾ ਕੇ ਲਿਆਈ ਜਾ ਰਹੀ ਹੈ, ਰਾਸ਼ਨ ਦੀਆਂ ਕਿੱਟਾਂ ਬਣਾ ਕੇ ਲਿਆਈ ਜਾ ਰਹੀ ਹੈ। ਸੋ ਅਸੀਂ ਅਨੇਕ ਜਿਹੜੀਆਂ ਸੇਵਾਵਾਂ ਨੇ ਸਾਰੀਆਂ ਸੰਗਤਾਂ ਦੇ ਮਿਲ ਕੇ ਸਹਿਯੋਗ ਨਾਲ ਹੋਈਆਂ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਗੁਰੂ ਸਾਹਿਬ ਦਾ ਇਹ ਜਿਹੜਾ ਨਿਆਰਾ ਪੰਥ ਹੈ, ਗੁਰੂ ਗੁਰੂਆਂ ਪੀਰਾਂ ਦੀ ਜਿਹੜੀ ਇਹ ਧਰਤੀ ਹੈ, ਤਾਂ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਬਣਿਆ ਉਹ ਬਰਕਰਾਰ ਰਵੇ ਔਰ ਗੁਰੂ ਪੰਥ ਦੀ ਚੜ੍ਹਦੀ ਕਲਾ ਰਵੇ। ਮੈਂ ਦੇਖਿਆ ਪਿੰਡਾਂ 'ਚ ਜਾ ਕੇ ਲੋਕਾਂ ਦੀਆਂ ਪੰਜਾਹ ਪੰਜਾਹ ਪਚਪਨ ਕਿੱਲੇ ਜਿਹੜੇ ਨੇ ਜ਼ਮੀਨਾਂ, ਉਹ ਤਹਿਸ ਨਹਿਸ ਹੋ ਗਈ, ਮਗਰ ਅੱਜ ਵੀ ਉਹ ਹੌਸਲੇ ਦੇ ਵਿੱਚ ਗੁਰੂ ਦਾ ਸ਼ੁਕਰਾਨਾ ਕਰ ਰਹੇ ਨੇ ਕਿ ਬਈ ਇਸ ਵਿਪਦਾ ਦੀ ਘੜੀ ਨੂੰ ਤੁਸੀਂ ਟਾਲਤਾ ਔਰ ਕੋਈ ਐਸਾ ਜਾਨੀ ਨੁਕਸਾਨ ਨਹੀਂ ਹੋਇਆ। ਮਗਰ ਹਮੇਸ਼ਾ ਗੁਰੂ ਦਾ ਭਾਣਾ ਮੰਨਣ ਵਾਲੀ ਕੌਮ, ਇਹਨਾਂ ਇਹ ਸਾਰੇ ਚੜ੍ਹਦੀ ਕਲਾ 'ਚ ਨੇ। ਔਰ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਇਸ ਇਲਾਕੇ ਨੇ ਪਿਛਲੇ ਕਈ ਸਾਲਾਂ ਤੋਂ ਜੋ ਦੇਖਿਆ ਕਿ ਇੱਥੇ ਜਿਹੜਾ ਪਰ ਧਰਮ ਪਰਿਵਰਤਨ ਹੋ ਰਿਹਾ। ਮੇਰੇ ਨਾਲ ਇੱਥੇ ਬਹੁਤ ਸਾਰੇ ਨੌਜਵਾਨ ਮੇਰੇ ਵੀਰ ਬੈਠੇ ਆ, ਮੈਂ ਇਹਨਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਜਿੰਨਾ ਕੁ ਮਾਣ ਅਸੀਂ ਆਪਣੇ ਗੁਰੂਆਂ ਦਾ ਕਰਾਂਗੇ, ਗੁਰੂ ਨੇ ਸਾਡੀ ਓਨੀ ਕੁ ਬਾਂਹ ਫੜ ਕੇ ਰੱਖਣੀ ਹੈ। ਜੇ ਕਿੱਥੇ ਅਸੀਂ ਗੁਰੂ ਤੋਂ ਮੁਨਕਰ ਹੁੰਦੇ ਆ ਤੇ ਫਿਰ ਇਹੋ ਜਿਹੀਆਂ ਤਰਾਸਦੀਆਂ ਆਉਣੀਆਂ ਸੰਭਵ ਵੀ ਹੋ ਜਾਂਦੀ ਹੈ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ, ਆਪਾਂ ਸਾਰੇ ਮਿਲ ਕੇ ਗੁਰੂ ਵਾਲੇ ਬਣੀਏ, ਅੰਮ੍ਰਿਤ ਪਾਨ ਕਰੀਏ, ਗੁਰੂ ਦੇ ਜਸ ਗਾਇਨ ਕਰੀਏ, ਘਰ ਘਰ ਦੇ ਵਿੱਚ ਗੁਰੂ ਸਾਹਿਬ ਦੇ ਸ਼ਬਦ ਹੋਣ, ਗੁਰਦੁਆਰਿਆਂ ਦੇ ਵਿੱਚ ਉਹੀ ਰੌਣਕਾਂ ਲੱਗਣ ਜੋ ਉਸ ਤੋਂ ਹਟ ਕੇ ਅੱਜ ਦੂਜੇ ਪਾਸੇ ਜਾ ਰਹੀ ਹੈ। ਮੈਂ ਕਿਸੇ ਦੂਜੇ ਧਰਮ ਨੂੰ ਗਲਤ ਨਹੀਂ ਕਵਾਂਗਾ, ਮਗਰ ਜਿਸ ਧਰਮ ਨੇ ਘਰ ਖਾਤਰ ਇਹ ਪੰਜਾਬ ਵਸਿਆ।